ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel brother dairy farm 'ਚ। ਅੱਜ ਦੀ ਵੀਡੀਓ ਖਾਸ ਰਹਿਣ ਵਾਲੀ ਆ ਹਨਾ, ਜਿਹੜੇ ਨੀਲੀ ਰਾਵੀ ਨੂੰ ਪਸੰਦ ਕਰਦੇ ਆ ਤੇ ਬੂਰੀਆਂ ਨੂੰ ਪਸੰਦ ਕਰਦੇ ਆ। ਆਪਣੀ ਝੋਟੀ ਆ ਬੂਰੀ। ਪਹਿਲਾਂ ਤਾਂ ਤੁਸੀਂ ਇਹਦੀ ਤਿਆਰੀ ਦੱਸੋ ਸਾਨੂੰ ਵੀ ਕਿਵੇਂ ਲੱਗੀ ਤੁਹਾਨੂੰ ਹਨਾ। ਜੇ ਕੋਈ ਕਮੀ ਪੇਸ਼ੀ ਹੋਈ ਤਾਂ ਲਾਜ਼ਮੀ ਦੱਸਿਓ ਕਮੈਂਟ ਕਰਕੇ, ਅਗਲੀ ਵਾਰੀ ਅਸੀਂ ਕੋਸ਼ਿਸ਼ ਕਰਾਂਗੇ ਉਹਨੂੰ ਕੱਢਣ ਦੀ। ਹੁਣ ਇਹ ਬਹਿੰਦੀ ਉੱਠਦੀ ਸੀ, ਗੇੜੇ ਲੈਂਦੀ ਆ ਤੇ ਸੂਣ ਦੇ ਨੇੜੇ ਹੀ ਆ ਲਗਭਗ। ਬਾਕੀ ਸ਼ੇਅਰ ਕਰਾਂਗੇ ਤੁਹਾਡੇ ਨਾਲ ਹਨਾ, ਅੱਗੇ ਵੀਡੀਓ ਨਾਲ ਜੁੜੇ ਰਹੋ ਵੀ ਕੀ ਬੱਚਾ ਦਿੰਦੀ ਆ ਤੇ ਕਿਹੋ ਜਿਹਾ ਬੱਚਾ ਆਉਂਦਾ। ਉਹ ਆਪਣਾ ਸਾਹਣ ਖੜਾ ਬਾਜ, ਉਹ ਤੋਂ ਇਹ ਡਾਇਰੈਕਟ ਕ੍ਰਾਸ ਹੋਈ ਵੀ ਆ। ਹੁਣ ਵੇਖੋ ਵੀ ਇਹਨਾਂ ਦਾ ਸੁਮੇਲ ਜਿਹੜਾ ਬੱਚਾ ਕਿਹੋ ਜਿਹਾ ਆਉਂਦਾ, ਅੱਗੇ ਤੁਹਾਨੂੰ ਬੱਚਾ ਵੀ ਦਿਖਾਵਾਂਗੇ। ਹਾਂਜੀ, ਜੁੜੇ ਰਹਿਣ ਵਾਸਤੇ ਵੀਡੀਓ ਨਾਲ ਧੰਨਵਾਦ ਤੁਹਾਡਾ। ਤੇ ਅਸੀਂ ਵੀਡੀਓ ਵਿੱਚੋਂ ਹਨਾ ਸਟਾਪ ਕਰਤੀ ਸੀ ਤੇ ਹੁਣ ਆਪਣੀ ਜਿਹੜੀ ਮੱਝ ਬਿਲਕੁਲ ਰੈਡੀ ਆ ਬੱਚਾ ਦੇਣ ਵਾਸਤੇ ਤੇ ਜਿਹੜੇ ਪੈਰ ਆ ਉਹ ਆ ਗਏ ਆ ਤੇ ਬਾਕੀ ਪੈਰਾਂ ਤੋਂ ਤਾਂ ਲੱਗ ਰਿਹਾ ਵੀ ਬੱਚਾ ਬੂਰਾ ਹੀ ਆ। ਬਾਕੀ ਸਾਹਣ ਦਾ ਬੱਚਾ ਇਹ ਦੇਖੋ ਕੀ ਆ, ਕੱਟਾ ਕੱਟੀ, ਝਾਕ ਤਾਂ ਕੱਟੀ ਦੀ ਹੋਈ ਹੁੰਦੀ ਆ ਹਨਾ। ਕੱਟੀ ਆ ਜੇ ਤਾਂ ਅੱਗੇ ਆਪਣੇ ਕੋਲੇ ਬੱਚਾ ਤਿਆਰ ਹੋ ਜਾਂਦਾ ਤੇ ਦੁੱਧ ਕੱਟੇ ਨੂੰ ਵੀ ਪਿਆਉਣਾ, ਕੱਟੀ ਨੂੰ ਵੀ, ਪਰ ਕੱਟੀ ਨੂੰ ਬੰਦਾ ਜਿਹੜਾ ਖੁਸ਼ ਹੋ ਕੇ ਪਿਆਉਂਦਾ ਤੇ ਕੱਟੇ ਨੂੰ ਅਣਸਰਦੇ ਨੂੰ। ਬਾਕੀ ਤੁਸੀਂ ਦੇਖ ਸਕਦੇ ਹੋ ਝੋਟੀ ਇਹ ਆਪਣੀ ਘਰ ਦੀ ਝੋਟੀ ਆ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਹਨਾ ਬੱਚਾ ਕੀ ਦਿੰਦੀ ਆ ਇਹ ਅੱਗੇ। ਬਾਕੀ ਦੋਸਤੋ ਹਨਾ ਤੁਸੀਂ ਹੁਣ ਦੇਖ ਸਕਦੇ ਹੋ ਵੀ ਪੈਰ ਤਾਂ ਬਾਹਰ ਆ ਗਏ ਆ। ਹੁਣ ਅਸੀਂ ਸਵਾਉਣ ਨੂੰ ਤਾਂ ਇਹਨੂੰ ਸਵਾ ਸਕਦੇ ਹਾਂ ਵੀ ਸੂਣ ਮੱਝ ਆ, ਇਹ ਕਿਹੜਾ ਝੋਟੀ ਆ ਪਹਿਲਣ। ਪਰ ਜਿੰਨਾ ਜ਼ੋਰ ਪਸ਼ੂ ਲਾਊਗਾ ਬੱਚਾ ਆਪਦੀ ਆਪ ਬਾਹਰ ਆਊਗਾ ਨਾ, ਉਨਾ ਹੀ ਪਸ਼ੂ ਦੁੱਧ ਤੋਂ ਖਰਾ ਨਿਕਲਦਾ। ਤੇ ਆਪਦੀ ਆਪ ਹੀ ਸੂ ਲੈਣ ਦੇਣਾ ਚਾਹੀਦਾ ਪਸ਼ੂ ਨੂੰ, ਵੀ ਜਿਹੜਾ ਨੈਚੁਰਲ ਪ੍ਰੋਸੈਸ ਹੁੰਦਾ ਹਨਾ। ਤੇ ਬਾਕੀ ਜੇ ਤੰਗ ਹੋਵੇ ਪਸ਼ੂ ਤਾਂ ਫੇਰ ਜ਼ੋਰ ਲਵਾਵੇ, ਜਾਂ ਥੋੜ੍ਹਾ ਬਹੁਤ ਆਪਾਂ ਹੈਲਪ ਕਰ ਸਕਦੇ ਹੁੰਦੇ ਹਾਂ ਵੀ ਪਸ਼ੂ ਥੋੜ੍ਹਾ ਜਿਹਾ ਸੌਖਾ ਸੂ ਪਏ। ਬਾਕੀ ਆਪਾਂ ਥੋੜ੍ਹੀ ਜਿਹੀ ਹੈਲਪ ਕਰਾਂਗੇ ਵੀ ਹਨਾ, ਤੇ ਤਾਂ ਜੋ ਜ਼ਿਆਦਾ ਤਕਲੀਫ ਵੀ ਨਾ ਆਵੇ ਮੱਝ ਨੂੰ ਆਪਣੀ ਨੂੰ। ਬਾਕੀ ਤੁਸੀਂ ਦੇਖ ਸਕਦੇ ਹੋ। ਇਹਨੂੰ ਹੁਣ ਇੱਥੇ ਆਪਾਂ ਤਾਂ ਛੱਡਤਾ ਵੀ ਤਾਂ ਜੋ ਇਹਦੇ ਜੇ ਪੇਟ 'ਚ ਪਾਣੀ ਵਗੈਰਾ ਹੋਇਆ ਤਾਂ ਉਹ ਸਾਰਾ ਜਿਹੜਾ ਨਿਕਲ ਜੇ।
ਆਹ ਦੇਖ ਸਕਦੇ ਹੋ ਤੁਸੀਂ ਹਨਾ, ਬਹੁਤ ਜਿਹੜਾ ਪਾਣੀ ਹੁੰਦਾ ਕਾਫੀ ਮਾਤਰਾ 'ਚ ਬੱਚੇ ਦੇ ਅੰਦਰ, ਉਹ ਜੇ ਨਿਕਲ ਜੇ ਤਾਂ ਬੱਚਾ ਸਹੀ ਰਹਿੰਦਾ। ਇਹ ਤੁਸੀਂ ਦੇਖ ਸਕਦੇ ਹੋ। ਲਓ ਵੀ, ਲਓ ਵੀ ਦੋਸਤੋ, ਵਧਾਈਆਂ ਹੋ ਗਈਆਂ, ਜਿਹੜਾ ਕੱਟੀ ਦਿੱਤੀ ਆ ਬੂਰੇ ਰੰਗ ਦੀ। ਜ਼ਿਆਦਾਤਰ ਮੱਝ ਤੇ ਹੀ ਗਈ ਆ, ਬਿਲਕੁਲ ਮੱਝ ਵਾਂਗੂ ਹੀ ਨਿਸ਼ਾਨ ਆ, ਮੱਥੇ ਤੇ ਵੀ ਪੈਰਾਂ ਤੇ ਵੀ ਉਵੇਂ ਹੀ ਆ। ਸਾਹਣ ਤੋਂ ਬਣੀ ਸੀ, ਬੂਰੀ ਝੋਟੀ ਆ ਆਪਣੀ, ਬੂਰੇ ਰੰਗ ਦੀ ਵੀ ਕੱਟੀ ਦਿੱਤੀ ਇਹਨੇ। ਵੇਖਣ ਨੂੰ ਕਾਲੀ ਲੱਗ ਸਕਦੀ ਹੈ ਤੁਹਾਨੂੰ, ਪਰ ਜਦੋਂ ਇਹ ਸੁੱਕ ਗਈ ਹਨਾ, ਇਹਨੇ ਬੂਰੀ ਹੋ ਜਾਣਾ। ਤੇ ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਮੱਝ ਦੱਸਿਓ ਤੁਸੀਂ ਹਨਾ ਵੀ ਆਪਣੀ ਕਿਵੇਂ ਆ, ਸੰਭਾਈ ਕਿਵੇਂ ਆ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ। ਜੁੜੇ ਰਹੋ ਅਗਲੀ ਵੀਡੀਓ ਦੇਖਣ ਵਾਸਤੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ।